ਹਾਏ, ਇਹਨੂੰ ਗਲਤ ਲੈ ਆਂਦੀ, ਠਹਿਰ ਜਾ।
ਤੇਰਾ ਸੋਟੀ ਪੰਗਾ ਹੀ ਜਾਂਦੀ।
ਆਹ ਦੇਖੋ, ਸੱਪ ਲਈ ਜਾਂਦੇ ਆ ਅਸੀਂ, ਕਿਉਂਕਿ ਪਾਸੇ ਸਿੱਟ ਕੇ ਆਉਨੇ ਆ। ਆਈ ਆ ਗਏ, ਸਾਹਮਣੇ ਆ ਗਏ। ਦੇਖੋ ਜੀ, ਕਿੰਨੇ ਪਿਆਰੇ ਪਿਆਰੇ ਆ, ਬੜੇ ਸੋਹਣੇ ਲੱਗਦੇ ਆ ਨਾ।
ਗੋਲੂ ਕੇ ਰੋਟੀ ਲਿਆ ਕਰਾਂਗੇ।
ਨਹੀਂ ਪਈ ਓਏ ਬੱਚਿਆਂ ਨੂੰ ਤਾਂ
ਪੈ ਜਾਂਦੀ ਆ, ਤੂੰ ਮਾੜਾ ਮੋਟਾ ਉਹਨਾਂ ਨੂੰ ਕੁਛ ਕਹਿੰਦੀ ਨਹੀਂ ਆ, ਪੈ ਜਾਈ।
ਹੈਂ ਮਰਦੀ ਆ ਨਾ।
ਲਾੜ ਨਹੀਂ ਕਰਨ ਦਿੰਦੀ ਅਗਲੇ ਨੂੰ। ਤੇ ਕਹਿੰਦੀ ਲਾੜ ਕਰਨਾ ਤਾਂ ਵੀ ਮੇਰੇ ਕਰੋ, ਜੇ ਗੁੱਸਾ ਕਰਨਾ ਤਾਂ ਵੀ ਮੇਰੇ ਤੋਂ ਕਰੋ।
ਅੱਛਾ, ਗੁੱਸਾ ਗੁੱਸਾ ਕਰਨਾ ਤਾਂ ਵੀ ਮੇਰਾ ਕਰੋ, ਜੇ ਲਾਡ ਕਰਨਾ ਤਾਂ ਵੀ ਮੇਰਾ ਕਰੋ। ਸੱਪ ਦਿਖਾਇਓ, ਕਿੱਥੇ ਲੈ ਕੇ ਜਾ ਰਹੇ ਹੋ?
ਗੌਰ ਨਾਲ ਵੇਖ, ਵੇਖ ਲਿਆ?
ਹਾਂ, ਕਾਲੇ ਸਿਰ ਵਾਲਾ ਹੈ।
ਤੇਰੇ ਚ ਤੇ ਇਹਦੇ ਚ ਕੋਈ ਫਰਕ ਹੈ?
ਮੈਂ ਤਾਂ ਆਪ ਕਹਿੰਦੀ, ਮੇਰੇ
ਮਤਲਬ ਵੀ ਨਹੀਂ ਕੋਈ ਕਹਿ ਦੇ ਫਰਕ ਦਾ।
ਕਹਿੰਦੇ ਤੁਹਾਡਾ ਤੇ ਸੱਪ ਦਾ ਕੋਈ ਫਰਕ ਨਹੀਂਗਾ। ਕਿਉਂ, ਫਰਕ ਸਾਰਾ ਹੀ ਆ।
ਬਸ ਫਰਕ ਇੰਨਾ ਹੀ ਹੈ ਵੀ ਇਹ ਜ਼ਮੀਨ ਤੇ ਰੁੜਦਾ ਤੇ ਤੂੰ ਸਿੱਧੀ ਤੁਰਦੀ।
ਤੁਰਦੀ ਆ। ਹੈਂ, ਠੀਕ ਹੈ ਜੀ। ਦਰਸ਼ਕੋ, ਅੱਜ ਇਹ ਜਾਣਗੇ ਪੱਲੂ ਤੇ ਆਪਾਂ ਆਏ ਹੈਗੇ ਆ ਜੀ ਵਾਕਿੰਗ ਤੇ, ਕਿਉਂਕਿ ਵਧੀਆ ਲੱਗਦਾ ਸੁਬਾਹ ਸੁਬਾਹ ਘੁੰਮਣਾ। ਪਿਆਰੀ ਪਿਆਰੀ ਖੇਤਾਂ ਦੀ ਲੋਕੇਸ਼ਨ ਤੇ ਪਿਆਰੀ ਪਿਆਰੀ ਜਿਹੜੇ ਹਰਿਆਲੀ ਹੈ। ਉਹ ਅੱਜ ਪੁੱਛਦੇ ਇਹਨਾਂ ਨੂੰ ਕਿੱਥੇ ਜਾਂਦੇ ਆ। ਕਿੱਥੇ ਜਾਓਗੇ ਅੱਜ?
ਪੱਲੂ
ਕਿੱਦਾਂ?
ਫਲ ਫਰੂਟ ਠੰਡੇ ਠੁੰਡੇ ਕੋਈ ਯਾਤਰੀਆਂ ਨੂੰ ਵੰਡਣ।
ਅੱਛਾ, ਯਾਤਰੀਆਂ ਨੂੰ ਵੰਡਣ ਵਾਸਤੇ ਫਲ ਫਲੂਟ ਵਗੈਰਾ ਜਿਹੜਾ ਵੰਡਣਾ ਹੈਗਾ, ਵੀ ਪੁੰਨ ਦਾਨ ਕਰਨਾ ਹੈਗਾ। ਪੁੰਨ ਸਭ ਤੋਂ ਵੱਡੀ ਚੀਜ਼ ਹੁੰਦੀ ਆ। ਪੁੰਨ ਕਿਸ ਕਿਸ ਚੀਜ਼ ਦਾ ਕਰਨਾ ਚਾਹੀਦਾ?
ਕੋਈ ਵੀ ਚੀਜ਼ ਕਿਸੇ ਨੂੰ ਖਾਣ ਵਾਸਤੇ ਦੇ ਦੋ, ਪੈਸਾ ਨਹੀਂ ਦੇਣਾ ਚਾਹੀਦਾ।
ਪੈਸਾ ਨਹੀਂ ਦੇਣਾ ਚਾਹੀਦਾ, ਸਹੀ ਗੱਲ।
ਪੈਸਾ ਦਿੱਤਾ ਇੱਕ ਨੂੰ ਮੈਂ ਪੈਸੇ ਦਿੱਤੇ, ਤੈਨੂੰ ਮੈਂ ਗੱਲ ਸੁਣਾਉਣਾ,
ਅੱਛਾ, ਰੁਕ ਕੇ ਗੱਲ ਸੁਣਾ ਦਿਓ।
ਸ਼ਾਇਦ ਆਪਣੇ ਤੈਨੂੰ ਯਾਦ ਹੀ ਹੋਵੇ, ਆਪਣਾ ਵਿਆਹ ਹੋਇਆ ਸੀ ਨਵਾਂ ਨਵਾਂ।
ਹਾਂ,
ਵਾਹ ਵਾਹ, ਕਿਆ ਫੀਲਿੰਗ ਸੀ।
ਅੱਛਾ, ਆਪਣਾ ਨਵਾਂ ਨਵਾਂ ਵਿਆਹ, ਕਹਿੰਦਾ ਵਾਹ ਕਿਆ ਫੀਲਿੰਗਸ ਹੈ।
ਮੈਂ ਵੀ ਆਪਦੇ ਆਪ ਨੂੰ ਤਾਂ ਸਲਮਾਨ ਖਾਨ ਮੰਨਦਾ ਸੀ।
ਅੱਛਾ
ਤੇ ਗੋਲੂ ਵਾਲੇ ਰੁਕੇ, ਉੱਥੇ ਆ ਗਿਆ ਇੱਕ ਫਰਾਰੀਆਂ ਆਈਆਂ ਸੀ ਮੂੰਹ ਤੇ, ਬੱਚਾ ਜਿਹਾ ਬੰਦਾ ਸੀ, ਤੇ ਕਹਿੰਦਾ ਬਾਈ ਦਸ ਰੁਪਈਏ ਦੇ ਦੇ, ਪਿੰਡ ਜਾਣਾ, ਮੇਰੇ ਕੋਲ ਪੈਸੇ ਡਿੱਗ ਪਏ।
ਅੱਛਾ। ਹੂੰ ਹੂੰ ਅੱਛਾ।
ਪੈਸੇ ਨਹੀਂ। ਮੈਂ ਕਿਹਾ ਚੱਲ ਲੈ ਦਸ ਰੁਪਈਏ।
ਹੂੰ
ਮੈਂ ਕਿਹਾ ਨਾਲ ਹੈਗੀ ਹੈ, ਕਹੇਗੀ ਇਹ ਤਾਂ ਜਮਾਂ ਹੀ ਕੰਜੂਸ ਹੈ।
ਹੂੰ।
ਮੈਂ ਦਸ ਰੁਪਈਏ ਦੇ ਤੇ।
ਅੱਛਾ,
ਫਿਰ ਸਬਜ਼ੀ ਸੁਬਜ਼ੀ ਲੈਣ ਲੱਗੇ ਤੇ ਤਾਂ ਫਿਰ ਆ ਗਿਆ।
ਉਹੀ ਬੰਦਾ।
ਹਾਂ, ਕਹਿੰਦਾ ਬਈ ਯਾਰ ਭੁੱਖ ਬਹੁਤ ਲੱਗੀ, ਚਾਹ ਪਾਣੀ ਪੀ ਲਾਂਗੇ।
ਹਾਂ।
ਮੈਂ ਕਿਹਾ ਲੈ ਯਾਰ ਚੱਕ ਦਸ ਰੁਪਈਏ, ਚਾਹ ਪਾਣੀ ਪੀ ਲਈ।
ਅੱਛਾ।
ਉਹ ਸਬਜ਼ੀ ਵਾਲੇ ਕੋਲ ਤੁਰ ਕੇ ਅਗਾਂਹ ਲੱਗਿਆ ਜਦੋਂ ਤੇ ਫਲ ਫਰੂਟ ਲੈਣ ਲੱਗਿਆ ਤੇ ਫਲ ਫਰੂਟ ਵਾਲੇ ਕੋਲੇ ਆ ਕੇ ਕਹਿੰਦਾ ਬਈ ਯਾਰ
ਦਸ ਰੁਪਏ।
ਦਸ ਰੁਪਈਏ ਦੇ, ਕਹਿੰਦਾ ਘਰੇ ਆਟਾ ਲੈ ਜਾਣਾ।
ਹੂੰ
ਮੈਂ ਕਿਹਾ ਤੂੰ ਯਾਰ ਵੀਹ ਚੱਕ, ਆਟਾ ਲੈ ਜੀ ਦਸ ਕੁ ਰੁਪਈਏ।
ਹੂੰ ਅੱਛਾ, ਆਪਾਂ ਜ਼ਿਆਦੇ ਵੀ ਮਤਲਬ ਉਹ 'ਚ ਹੋ ਗਏ, ਪਾਵਰਫੁੱਲ ਹੋ ਗਏ ਵੀ ਚੱਲ ਆਪਣੇ ਜਿੰਨਾ ਇੰਨਾ ਪੁੰਨਦਾਨ ਨਹੀਂ ਕੋਈ ਨੀਗਾ।
ਹੂੰ ਮੈਂ ਕਿਹਾ ਗਰੀਬ ਆ ਵਿਚਾਰਾ। ਉਹ ਸਾਰਾ ਕਿਤੇ ਸਕੀਮ ਸਕੂਮ ਬਣਾ ਲਿਆ ਉਹਨੇ, ਕਿਹਾ ਵੀ ਬੋਤਲ ਦਾ ਜੁਗਾੜ ਤਾਂ ਕਰ ਹੀ ਲਈਏ, ਨੇੜੇ ਕਰ ਲਈਏ ਵੀ ਇਹਦੀ ਇੱਕ ਦਿੱਤਾ ਹੋ ਗਿਆ।
ਹੂੰ।
ਉਹ ਫੇਰ ਆ ਗਿਆ।
ਅੱਛਾ।
ਮੈਂ ਮੋਟਰਸਾਈਕਲ ਦੇ ਨੇੜੇ ਨੇੜੇ ਲੱਗਿਆ ਨਾ, ਇਹਨੇ ਨੂੰ ਫੇਰ ਆ ਗਿਆ।
ਹੂੰ।
ਬਾਈ ਜੀ ਹਾਂ, ਕਹਿੰਦਾ ਯਾਰ ਦਸ ਰੁਪਈਏ ਤੌਰ ਦੇ ਦੇ।
ਹੂੰ।
ਮੈਂ ਕਿਹਾ ਕੀ ਗੱਲ?
ਹਾਂ।
ਕਹਿੰਦਾ ਦੁੱਧ ਲੈ ਜਾ ਘਰੇ ਵੀ ਜਾ ਕੇ ਜਵਾਕ ਚਾਹ ਪੀ ਲੈਣਗੇ।
ਅੱਛਾ।
ਮੈਂ ਕਿਹਾ ਗੱਲ ਤਾਂ ਤੇਰੀ ਸਹੀ ਹੈ।
ਹੂੰ, ਦਸ ਰੁਪਏ ਵੀ ਦੇ।
ਮੈਂ ਕਿਹਾ ਲੈ ਯਾਰ ਦਸ ਰੁਪਈਏ।
ਹੂੰ।
ਫਿਰ ਮੇਰੇ ਚੇਤਾ ਆਇਆ, ਮੈਂ ਕਿਹਾ ਚੱਲ ਦਾੜੀ ਦੂੜੀ ਕਰਾ ਲਈਏ, ਸਹੁਰਿਆਂ ਨੂੰ ਚੱਲੇ ਆ, ਨੇੜੇ ਆ ਗਏ ਚੱਲ।
ਹੂੰ। ਅੱਛਾ।
ਹੁਣ ਤੈਨੂੰ ਰੋਕ ਕੇ ਮੈਂ ਘਰ ਰੁਕ ਗਿਆ, ਮੈਂ ਦਾੜੀ ਕਰਾ ਕੇ ਆਇਆ, ਇੰਨੇ ਤਾਂ ਤਿਆਰ ਖੜਾ।
ਫੇਰ ਆ ਗਿਆ।
ਉਹਨੂੰ ਰੁਪਈਏ ਹੋ ਗਏ ਸੀ ਉਹਦੇ ਕੋਲੇ ਘੱਟੋ ਘੱਟ ਕਰਦੇ ਕਰਦੇ ਸੱਤਰ ਹੋ ਗਏ ਸੀ, ਖਰੇ ਅੱਸੀ ਹੋ ਗਏ ਸੀ।
ਹਾਂ।
ਮੈਂ ਕਿਹਾ ਛੱਡ ਯਾਰ ਪਰੇ, ਤੂੰ ਦਸ ਵੀਹ ਕੀ ਕਿ ਚੱਕੀ ਜਾਣਾ, ਫੜਾ ਮੈਨੂੰ ਸਾਰੇ, ਸੌ ਦੇਣਾ ਤੈਨੂੰ ਮੈਂ।
ਹੂੰ, ਉਹਦੀ ਗੱਲ ਹੀ ਬਣ ਗਈ।
ਉਹਨੇ ਮੈਨੂੰ ਫੜਾਏ ਤੇ ਮੈਂ ਚੁੱਪ ਕਰਕੇ ਸਾਰੇ ਪਾ ਲਏ ਜੇਬ 'ਚ। ਮੈਂ ਕਿਹਾ ਜਿੱਥੋਂ ਤੈਨੂੰ ਮਿਲਦੇ ਆ ਨਾ ਨੜੰਗਾ ਉੱਥੋਂ ਲੈ ਲਈਏ, ਨਹੀਂ ਦਿੰਦਾ।
<laughs> ਅੱਛਾ, ਇੰਨਾ ਮਤਲਬ ਤੁਸੀਂ ਚੀਟਰ ਕੀਤਾ ਵਿਚਾਰੇ ਨਾਲ।
ਹਾਂ, ਮੈਂ ਕਿਹਾ ਦਸ ਰੁਪਈਏ ਲੈਣੇ ਤਾਂ ਲੈ ਲੈ, ਤੇ ਦਸ ਰੁਪਈਏ ਵੀ ਤੂੰ ਦਵਾਏ ਸੀ ਬਾਅਦ 'ਚ।
ਹਾਂ, ਸਹੀ ਗੱਲ ਹੈ। ਪੈਸੇ ਨਾ ਦਿਓ, ਅਗਰ ਕਿਸੇ ਦੀ ਵੀ ਮਦਦ ਕਰਨੀ ਆ ਤਾਂ ਤੁਸੀਂ ਕਿਸੇ ਨੂੰ ਖਵਾ ਪਿਆ ਕੇ, ਕਿਸੇ ਦਾ ਜਿਹੜਾ ਪੇਟ ਭਰ ਕੇ ਵੀ ਆਪਾਂ ਜਿਹੜੀ ਦੁਆ ਆਪਾਂ ਅਗਲੇ ਦੀ ਲੈ ਸਕਦੇ ਆ। ਅਗਲੇ ਦੀ ਮਦਦ ਕਰੋ, ਆ ਨਹੀਂ ਕਹਿੰਦੇ ਵੀ ਕਰੋ ਨਾ, ਲੇਕਿਨ ਨਜ਼ਰ ਰੱਖਦਿਆਂ ਹੋਇਆਂ ਹਨਾ ਵੀ ਮਦਦ ਕਰੋ। ਅੱਜ ਇਹ ਜਾ ਰਹੇ ਆ ਜੀ ਪੱਲੂ, ਜਿਹੜੀ ਸੰਗਤ ਹੈ, ਜਿਹੜੇ ਭਗਤ ਹੈ, ਉਹਨਾਂ ਦੀ ਸੇਵਾ ਕਰਨ ਵਾਸਤੇ ਚੱਲੇ ਆ ਜੀ ਅੱਜ।
ਹੁਣ ਮੇਰੇ ਵਾਸਤੇ ਕੋਈ ਵੋਟਾਂ ਦਾ ਮਾਨ ਕਰ ਗਿਆ ਸੀ, ਕਹਿੰਦਾ ਯਾਰ ਆ ਚੱਕ ਪੈਸੇ, ਜਾਂ ਮੈਂ ਕਿਹਾ ਵੋਟ ਮੁੱਲ ਦੇ ਹੈ ਕਿ?
ਅੱਛਾ। ਹਾਂ।
ਕਹਿੰਦਾ ਨਹੀਂ ਬਸ ਮਾਨਤਾ ਨਹੀਂ ਹੈ।
ਅੱਛਾ।
ਮੈਂ ਕਿਹਾ ਨਹੀਂ ਜੇ ਮੁੱਲ ਹੈ ਤਾਂ ਦੱਸ ਦੀ।
ਅੱਛਾ।
ਉਹ ਮੇਰੀਆਂ ਚੱਪਲਾਂ ਟੁੱਟੀਆਂ ਪਈਆਂ ਸੀ, ਦੋ ਸੌ ਰੁਪਈਏ ਦਿੰਦੇ ਸੀ ਉਹ, ਤੇ ਚੱਪਲਾਂ ਵੀ ਹਾਂ ਚੱਪਲਾਂ ਵੀ ਢਾਈ ਸੌ ਦੀਆਂ ਸੀ।
ਅੱਛਾ, ਵੋਟ ਮਗਰ ਦੋ ਸੌ। ਹੂੰ।
ਮੈਂ ਕਿਹਾ ਫਿਰ ਉਹਨੂੰ ਕਹਿੰਦੇ ਵੀ ਚੱਲ ਤੂੰ ਪੈਰ ਦੀ ਚੱਪਲ ਹੀ ਦਵਾ ਦੇ, ਜਿਹੜਾ ਬੰਦਾ ਪੈਰ ਦੀ ਚੱਪਲ ਹੀ ਨਹੀਂ ਦਵਾ ਸਕਦਾ ਉਹ ਵੋਟ ਪੰਜ ਸਾਲਾਂ ਵਾਸਤੇ ਉਹ ਮੁੱਲ ਲੈਂਦਾ ਸੀ।
ਹਾਂ ਹਾਂ। ਹਾਂ, ਲੈਂਦਾ ਸੀ, ਹਾਂ।
ਮੈਂ ਕਿਹਾ ਚੱਲ ਉਹ ਨਾਲ ਵਾਲਾ ਸੀ ਉਹਦੇ ਥੋੜ੍ਹੀ ਜਿਹੀ ਤੰਗੀ ਸੀ, ਉਹਨੇ ਤਾਂ ਲੈ ਗਿਆ।
ਵੀ ਤੰਗੀ ਸੀ ਘਰੇ ਥੋੜਾ। ਅੱਛਾ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਚੱਕ ਕੇ ਦਾਦੀ ਸਤੀ ਦੇ ਮੰਦਰ 'ਚ ਦੇ ਦਿੱਤੇ।
ਹੂੰ। ਆਪਣੇ ਜਿਹੜਾ ਦੇਖੋ ਦਰਸ਼ਕੋ, ਤੁਹਾਨੂੰ ਮੰਦਿਰ ਦਿਖਾਇਆ ਹੈਗਾ, ਦਾਦੀ ਸਤੀ ਦਾ ਮੰਦਿਰ ਉਹਨੂੰ ਕਹਿੰਦੇ ਆ, ਜਿਹੜੀ ਜਿੱਥੇ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਜਾ ਕੇ ਨੈਣਾ ਦੇਵੀ ਦੀ ਜਿਹੜੀ ਫੀਲਿੰਗ ਆਪਾਂ ਨੂੰ ਆਉਂਦੀ ਆ ਉੱਥੇ। ਤੇ ਉੱਥੇ ਇਹਨਾਂ ਨੇ ਉੱਥੋਂ ਲੈ ਕੇ ਵੋਟਾਂ ਵਾਲਿਆਂ ਤੋਂ ਪੈਸੇ ਤੇ ਦੇਤੇ ਸੀਗੇ ਦਾਦੀ ਸਤੀ ਦੇ ਮੰਦਿਰ 'ਚ।
ਗੁਪਤ ਦਾਨ, ਕੋਈ ਨਾਮ ਨਹੀਂ ਲਿਖਿਆ।
ਗੁਪਤਦਾਨ ਅਸੀਂ ਗੁਪਤਦਾਨ ਹੀ ਕਰਦੇ ਦਰਸ਼ਕੋ, ਅਸੀਂ ਕਦੇ ਉਹ ਵਿਖਾਵਾ ਵਿਖਾਵੀ ਨਹੀਂ ਕੀਤੀ ਗੀ। ਅਗਰ
ਕਹਿੰਦੇ ਸੀ ਪਰਚੀ ਕਟਾ ਲਓ, ਮੈਂ ਕਿਹਾ ਨਾ ਕੋਈ ਪਰਚੀ ਨਹੀਂ।
ਨਹੀਂ, ਪਰਚੀ ਅਸੀਂ ਕਦੇ ਨਹੀਂ ਕਟਵਾਈ ਗੀ ਤੇ ਕਟਵਾਉਣੀ ਵੀ ਨਹੀਂ ਚਾਹੀਦੀ, ਕਿਉਂਕਿ ਉੱਥੇ ਮੈਂ ਬੋਲ ਜਾਂਦੀ ਹੈ ਤੇ ਜਿੱਥੇ ਮੈਂ ਬੋਲ ਗਈ ਉੱਥੇ ਪੁੰਨਦਾਨ ਕਿਸੇ ਕੰਮ ਦਾ ਨੀਗਾ।
ਮੈਂ ਕਿਹਾ
ਸਾਡੀ ਵੀ ਸ਼ੋਪ 'ਤੇ ਕਈ ਵਾਰੀ ਕੋਈ ਨਾ ਕੋਈ ਆਇਆ ਹੀ ਰਹਿੰਦਾ, ਹਾਂਜੀ ਉੱਥੇ ਅੱਜ ਪ੍ਰੋਗਰਾਮ ਹੈ, ਉੱਥੇ ਐਵੇਂ ਹੈ, ਤੁਸੀਂ ਦਾਨ ਕਰ ਸਕਦੇ ਹੋ।
ਤੇ ਉਹਨੂੰ ਸਮਾਨ ਲੈ ਕੇ ਦੇ ਦਿਓ, ਪਾਸੇ ਦੇ ਬੰਦੇ ਨੂੰ ਪੈਸੇ ਨਾ ਦਿਓ।
ਹਾਂ, ਪਾਸੇ ਦੇ ਬੰਦੇ ਨੂੰ ਪੈ
ਪਤਾ ਕਰੋ ਉੱਥੋਂ ਦਾ ਬਾਇਓਡਾਟਾ ਕੱਢੋ ਵੀ ਹਾਂ ਪ੍ਰੋਗਰਾਮ ਹੈ, ਅਗਲੇ ਨੂੰ ਕਹਦੇ ਵੀ ਅਸੀਂ ਉੱਥੇ ਪਹੁੰਚਾਂਗੇ।
ਹਾਂ ਸਹੀ ਹੈ।
ਤੇ ਨਹੀਂ ਜਾਇਆ ਜਾਂਦਾ ਤਾਂ ਚਲੋ ਕੋਈ ਆਪਦੇ ਸ਼ਰਧਾ ਅਨੁਸਾਰ ਚੀਜ਼ ਦੇਣੀ ਚਾਹੀਦੀ।
ਬਾਕੀ ਬਾਕੀ ਐਵੇਂ ਹੈ ਨਾ ਵੀ ਆਪਾਂ ਜਿਵੇਂ ਹੁਣ ਕਿਸੇ ਨੂੰ ਸਮਾਨ ਲੈ ਕੇ ਦਿੰਦੇ ਹਾਂ ਤਾਂ ਕੋਈ ਜ਼ਰੂਰੀ ਥੋੜ੍ਹੀ ਹੈ ਵੀ ਆਪਾਂ ਹਰ ਕਿਸੇ ਦਾ ਤਾਂ ਆਪਾਂ ਬਾਇਓਡਾਟਾ ਨਹੀਂ ਕੱਢਾਂਗੇ। ਉਹ ਤਾਂ ਪਾਪ ਅਗਲੇ ਨੂੰ ਲੱਗੂਗਾ ਨਾ ਜਿਹੜਾ ਧਰਮ ਦੇ ਨਾਂ 'ਤੇ ਠੱਗਾ ਠੋਰੀਆਂ ਕਰਦਾ ਫਿਰਦਾ। ਆਪਾਂ ਤਾਂ ਪੁੰਨਦਾਨ ਕਰਤਾ, ਅਤੇ ਬਾਕੀ ਪੁੰਨਦਾਨ ਤੋਂ ਵੱਡੀ ਕੋਈ ਚੀਜ਼ ਨਹੀਂ ਜੀ। ਤੁਸੀਂ ਕਈ ਵਾਰੀ ਲਿਆ ਦਿੱਤਾ ਹੀ ਆਪਣੇ ਅੱਗੇ ਆ ਜਾਂਦਾ ਹੁੰਦਾ ਹੈਗਾ। ਅਸੀਂ ਗਊਸ਼ਾਲਾ ਦੇ ਵਿੱਚ ਅਤੇ ਊਂ ਵੀ ਆਪਾਂ ਜਿਹੜੇ ਡੋਗ ਉੱਥੇ ਆਉਂਦੇ ਨਾ, ਉਹ ਪੈਂਦੇ ਆ ਲੋਕਾਂ ਨੂੰ, ਲੇਕਿਨ ਉਹ ਆਪਾਂ ਨੂੰ ਨਹੀਂ ਪੈਂਦੇ, ਮਗਰ ਮਗਰ ਆ ਜਾਂਦੇ ਆ ਉੱਥੇ। ਅਸੀਂ ਉਹਨਾਂ ਨੂੰ ਕਦੇ ਕੁਛ ਖਵਾਤਾ, ਕਦੇ ਕੁਛ ਖਵਾਤਾ, ਅਤੇ ਉਹਨਾਂ ਨੂੰ ਇੱਕ ਆਸ ਜਿਹੀ ਬਣੀ ਰਹਿੰਦੀ ਹੈ। ਬਾਕੀ ਇਲੈਕਸ਼ਨ ਜਿੱਤੂਗਾ ਕੌਣ?
ਕਾਂਗਰਸ।
ਕਾਂਗਰਸ ਜਿੱਤੂਗੀ।
ਜਿਹਨੂੰ ਵੋਟ ਪਾ ਦਈਏ ਉਹ ਜਿੱਤਦਾ।
ਇਹ ਕਹਿੰਦੇ ਜਿਨ੍ਹਾਂ ਨੂੰ ਮੈਂ ਵੋਟ ਪਾ ਦਿਆਂ ਉਹ ਜਿੱਤਦੇ ਹੀ ਜਿੱਤਦੇ ਆ। ਤੇ ਚਲੋ ਵਧੀਆ, ਜਿੱਤ ਹਾਰ ਤਾਂ ਬਣੀ ਆਈ ਆ ਹਨਾ। ਅੱਜ ਆਪਾਂ ਦੋ ਦਿਨ ਹੋ ਗਏ ਸੀ ਆਪਾਂ ਨੂੰ ਆਏ ਨਹੀਂ ਸੀ ਆਪਾਂ ਹਨਾ।
ਤੇ ਰਾਹ ਵੇਖ ਲੈ ਸੁੰਨਾ ਪਿਆ, ਮੂੰਹ ਲਟਕਿਆ ਪਿਆ ਇਹਨਾਂ ਦਾ।
ਸਾਡੇ ਬਿਨਾਂ ਰਾਹ ਵੀ ਵਿਚਾਰਾ, ਹਾਂ ਸਾਡੇ ਬਿਨਾਂ ਰਾਹ ਵੀ ਸੁੰਨਾ ਪਿਆ।
ਇਹਦੀ ਜੀਭ ਆ ਰਹੀ ਆ ਵੇਖ ਲੈ, ਰਾਹ ਦੀ ਜੀਭ ਆ ਰਹੀ ਵੇਖ ਲੈ, ਗਿੱਡਾਂ ਵੀ ਆ ਰਹੀਆਂ
ਗਿੱਡਾਂ ਵੀ ਆ ਗਈਆਂ ਰਾਹ ਦੀ, ਕਹਿੰਦੇ ਜੀਭ ਆ ਗਈ ਬਾਹਰ।
ਆ ਵੇਖ ਲੈ, ਰੋਈ ਜਾਂਦਾ ਆ ਵੇਖ।
ਇੱਧਰ ਦੇਖਿਓ, ਇਹ ਆਂਦੀ ਆ ਵੀ ਇਹ ਤੁਰੇ ਫਿਰਦੇ ਆ ਤੇ ਮੈਂ ਵੀ ਤੁਰਾਂ ਹਨਾ। ਦੇਖੋ ਜੀ ਪੂਰਾ ਅੰਤ ਸਾਡੀ ਡੋਗੀ ਲੈਂਦੀ ਆ। ਹਾਂ ਦੇਖੋ ਆਪਾਂ ਜਾਈ ਜਾਂਦੇ ਆ ਤੁਰ ਫਿਰ ਕੇ, ਵਧੀਆ ਤੁਰਨਾ ਵੀ ਚਾਹੀਦਾ ਜੀ। ਸਾਡੇ ਤੋਂ ਤਾਂ ਦੋ ਹੀ ਦਿਨ ਨਹੀਂ ਆਇਆ ਗਿਆ, ਨਹੀਂ ਤਾਂ ਨਾ ਆਦਤ ਜੀ ਹੋ ਜਾਂਦੀ ਹੈ ਨਾ ਉਦੋਂ, ਤੇ ਫਿਰ ਚੰਗਾ ਲੱਗਦਾ। ਆਹ ਬੂਰ ਜਿਹਾ ਪੈ ਗਿਆ ਹਨਾ ਪੈਰਾਂ ਤੇ।
ਭਾਈ
ਗੱਡੀ ਦੀ ਸਫਾਈ, ਅੱਛਾ, ਤੇ ਇਹ ਗੱਡੀ ਦੀ ਸਫਾਈ ਕਰਨਗੇ ਦਰਸ਼ਕੋ, ਕਿਉਂਕਿ ਜਾਣਾ ਨਾ ਇਹਨਾਂ ਨੇ।
ਕਨਾਲ ਹੈ ਇਹ, ਹੁਣ ਆਪਸ ਵਿੱਚ ਇਹਨਾਂ ਨੂੰ ਵੀ ਪਤਾ ਤੇ ਦੂਜਿਆਂ ਨੂੰ ਵੀ ਪਤਾ ਵੀ ਕਨਾਲ ਇਹਨਾਂ ਦੀ ਹੈ।
ਅੱਛਾ।
ਹੁਣ ਉਹ ਧੱਕਾ ਕਰੀ ਜਾਂਦੇ ਨੇ ਵੀ ਕਨਾਲ ਸਾਡੀ ਹੈ।
ਅੱਛਾ।
ਹੁਣ ਬਠਿੰਡੇ ਰੋਡ ਦੇ ਉੱਤੇ ਪੰਜ ਕਿੱਲੇ ਜ਼ਮੀਨ ਪਈ ਆਪਣੀ, ਪਰ ਉਹ ਮੰਨ ਲਓ ਦਾਦੇ ਪੜਦਾਦਿਆਂ ਦੀ ਜਗ੍ਹਾ ਤੋਂ ਅਗਾਂਹ ਪਈ ਹੈ।
ਅੱਛਾ। ਅੱਛਾ। ਅੱਛਾ, ਵੀ ਹੁਣ ਦੀ ਪੀੜ੍ਹੀ ਹੈ ਜਿਹੜੀ ਜਾਗਰੂਕ ਨਹੀਂ ਹੋ ਰਹੀ ਹੈ ਨਾ।
ਤੇ ਇਹਨਾਂ ਨੂੰ ਪੁੱਛਿਆ, ਹਾਂ ਜੇ ਪੁੱਛਿਆ ਨਾ ਵੀ ਚੱਲ ਅਸੀਂ ਕਢਾ ਲੈਂਦੇ ਹਾਂ ਵੀ ਅੰਗੂਠੇ ਸਾਈਨ ਲਾ ਦਿਓ, ਤੇ ਕਹਿੰਦੇ ਉੱਥੇ ਕਿਹੜਾ ਜਾਵੇ ਪੈਂਦੀਆਂ ਚ, ਉੱਥੇ ਬਾਣੀਏ ਨੇ ਕਬ ਕੋਈ ਤਗੜਾ ਬੰਦਾ ਤੇ ਕਬਜ਼ਾ ਕਰ ਰੱਖਿਆ।
ਹਾਂ। ਅੱਛਾ। ਅੱਛਾ।
ਤਗੜਾ ਬੰਦਾ ਕੀ ਕਰੇਗਾ? ਉਹ ਤਾਂ ਕਾਗਜ਼ ਕਾਨੂੰਨੀ ਕਾਰਵਾਈ ਚੱਲੇਗੀ।
ਹਾਂ, ਵੀ ਕਾਗਜ਼ਾਂ 'ਚ ਬੋਲਦਾ ਜਦੋਂ ਨਾ ਆਉਂਦਾ ਦਾਦੇ ਪੜਦਾਦਿਆਂ ਦਾ, ਉੱਥੇ ਤਾਂ ਫਿਰ ਚੱਲੂਗਾ।
ਹਾਂ, ਤੇ ਕਿਹਦੇ ਕੋਲੇ ਪਲਾਟ ਪਿਆ ਉਹ ਵੀ ਆਪਣਾ, ਉਹ ਚੱਲ ਪਿੱਛੇ ਜੇ ਗਏ ਸੀਗੇ, ਕਹਿੰਦੇ ਚੱਲ ਤੁਸੀਂ ਵੀ ਫੇਰਾ ਫੇਰਾ ਕਰ ਲਓ ਆਪਦਾ ਰਹਿਣ ਸਹਿਣ ਵੀ, ਅਸੀਂ ਗਿਆ ਦੇਖੇ ਪਲਾਟ ਵੈਸੇ ਹੀ ਦਾਨ ਕਰਤਾ।
ਹੂੰ। ਹਾਂ ਹਾਂ। ਅੱਛਾ। ਪਹਿਲਾਂ ਵਾਲੇ ਹਨਾ ਜਿਵੇਂ ਇੰਨੇ ਉਹ ਸੀਗੇ, ਪੁੰਨਦਾਨੀ ਸੀਗੇ ਤੇ ਘਾਟ ਵੀ ਕਿਸੇ ਚੀਜ਼ ਦੀ ਨਹੀਂ ਸੀਗੀ।
ਦੂਜਾ ਦਾ ਤਾਂ ਮੈਂ ਕਹਿੰਦਾ ਨਹੀਂ, ਦਾਦੇ ਨੇ ਵੀ ਦਾਨ ਕਰੀ ਸੀ ਜ਼ਮੀਨ, ਪੜਦਾਦੇ ਨੇ ਵੀ ਕਰੀ ਸੀ ਜ਼ਮੀਨ ਦਾਨ ਇੱਥੇ।
ਹੂੰ। ਅੱਛਾ। ਹਾਂ।
ਤੇ ਆਹ ਹੁਣ ਬਾਰਾਂ ਹਜ਼ਾਰ ਚ ਕੌਣ ਕਨਾਲ ਦਿੰਦਾ? ਖੁਦ ਅੱਖੀ ਵੇਖਣ ਦੀ ਗੱਲ ਆ ਵੀ ਮੇਰੇ ਪਿਓ ਨੇ ਵੀ ਕਨਾਲ ਦਾਨ ਕਰੀ।
ਅੱਛਾ।
ਹਾਂ,
ਉਹ ਜਿਹੜੀ ਧਰਮਸ਼ਾਲਾ ਹੈ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹੁੰਦੇ ਆ, ਤੇ ਉੱਥੇ ਨਾ ਵੀ।
ਐਨੇ ਘਰ ਸੀ ਤੇ ਛੇ ਛੇ ਸਾਢੇ ਛੇ ਛੇ ਸੌ ਰੁਪਈਆ ਆਇਆ ਸੀ, ਤੇ ਕਿਸੇ ਕੋਲੋਂ ਨਹੀਂ ਨਿਕਲਿਆ, ਕਿਸੇ ਕੋਲੋਂ ਨਿਕਲਿਆ ਸੀ, ਕਿਸੇ ਨੇ ਦਿੱਤੇ ਵੀ ਸੀ, ਐਵੇਂ ਨਹੀਂ ਕਿਸੇ ਨੇ।
ਅੱਛਾ। ਤੇ ਉਹ ਵੀ ਨਾ ਗੱਲਾਂ ਗੱਲਾਂ 'ਚ ਗੱਲ ਦੀ ਡੀਲ ਹੋ ਗਈ ਵੀ ਇਹ ਦੇਣਗੇ ਧਰਮਸ਼ਾਲਾ ਨੂੰ ਥਾਂ, ਤੇ ਐਂ ਕਰਕੇ ਵੀ ਧਰਮਸ਼ਾਲਾ ਨੂੰ ਥਾਂ ਜਿਹੜੀ ਸਾਡੇ ਪਾਪੇ ਤੋਂ ਛਡਵਾ।
ਕਿਸੇ ਨੂੰ ਦਾਰੂ ਪਿਆ ਕੇ ਨਾ ਉਸ ਬੰਦੇ ਤੋਂ ਹਾਂ ਨਹੀਂ ਕਰਵਾਉਣੀ ਚਾਹੀਦੀ।
ਹਾਂ ਨਹੀਂ ਕਰਵਾਉਣੀ ਚਾਹੀਦੀ, ਕਿਉਂਕਿ ਇਹ ਵੀ ਹੁੰਦੇ।
ਮੇਰੇ ਡੈਡੀ ਨੇ ਦਾਰੂ ਪਿਆ ਕੇ ਹਾਂ ਕਰਵਾਈ ਸੀ ਦਾਰੂ।
ਅੱਛਾ। ਅੱਛਾ, ਇਹਨਾਂ ਨੇ ਦਾਰੂ ਪਹਿਲਾਂ ਪਿਆ ਲਈ ਉਹਨੂੰ, ਫਿਰ ਹਾਂ ਕਰਵਾ ਲਈ।
ਹਾਂ, ਪਰ ਅਗਰ ਕਿਸੇ ਦੇ ਅੱਗੇ ਖੱਡਾ ਪੱਟਾਂਗੇ ਨਾ ਤਾਂ ਆਪਦੇ ਅੱਗੇ ਵੀ ਮਾਲਕ ਪਹਿਲਾਂ ਪੱਟਦਾ।
ਪੱਟ ਦਿੰਦਾ ਇਹਦੇ 'ਚ ਕੀ।
ਜਿਹੜੇ ਬੰਦੇ ਨੇ ਪਟਾਈ ਸੀ ਨਾ, ਉਹ ਬੰਦੇ ਦੇ ਖੁਦ ਖੱਡਾ ਪੱਟਿਆ ਪਿਆ।
ਹਾਂ ਹਾਂ, ਸਹੀ ਗੱਲ ਆ। ਉਹਦੇ ਕਿੰਨੇ ਸਾਲ ਹੋ ਗਏ ਉਹਨਾਂ ਨੇ ਨਾ ਦਰਸ਼ਕੋ ਕੀ ਕੀਤਾ ਵੀ
ਇੱਕ ਕਨਾਲ ਦੇ ਬਦਲੇ ਕਿੱਲਾ ਗਿਆ,
ਕਿੱਲਾ ਗਿਆ। ਆਪਾਂ ਨਾਂ ਨਹੀਂ ਲਵਾਂਗੇ ਕਿਉਂਕਿ
ਖੁਦ ਸਮਝੇਗਾ।
ਅਗਲਾ ਖੁਦ ਹੀ ਸਮਝ ਜੂਗਾ। ਸਾਨੂੰ ਤਾਂ ਹੁਣ ਪਤਾ ਹੈ, ਅਗਲੇ ਨੂੰ ਵੀ ਪਤਾ ਹੈ ਨਾ। ਤੇ ਚਲੋ ਜੀ, ਜਿਵੇਂ ਅਗਲੇ ਨੂੰ ਠੀਕ ਲੱਗਿਆ, ਬਟ ਮਾਲਕ ਹੈ ਨਾ ਕਿਤੇ ਨਾ ਕਿਤੇ ਪੂਰੀ ਕਰ ਹੀ ਦਿੰਦਾ। ਜਿਹੜੀ ਕਿਸੇ ਨਾਲ ਧੋਖਾਧੜੀ ਕੀਤੀ ਹੁੰਦੀ ਨਾ, ਉਹਦੇ ਨਾਲ ਬਦਲਾ ਜ਼ਰੂਰ ਹੀ ਸਾਹਮਣੇ ਆਉਂਦੀਆਂ ਉਹਦੇ। ਧੀਆਂ ਪੁੱਤਾਂ ਦੇ ਵੀ ਆ ਹੀ ਜਾਂਦੀਆਂ ਗੀਆਂ।
ਧੀ ਪੁੱਤ ਦੇ ਵੀ ਆਂਦੀ। ਅਗਰ ਆਪਾਂ ਕਿਸੇ ਦੇ ਧੀ ਪੁੱਤ ਖਰਾਬ ਕਰਾਂਗੇ ਤੇ ਕੱਲ੍ਹ ਨੂੰ ਆਪਣਾ ਵੀ ਹੋਵੇਗਾ।
ਬਿਲਕੁਲ ਆਉਂਦੀ। ਹਾਂ ਬਿਲਕੁਲ।
ਸਾਰੀ ਕਰਨੀ ਭਰਨੀ ਜੋ ਕੁਛ ਇੱਥੇ ਹੈ, ਬਸ ਲੇਖਾ ਜੋਖਾ ਉੱਤੇ ਹੈ।
ਹਾਂ, ਲੇਖਾ ਜੋਖਾ ਉੱਤੇ ਹੈ, ਮਾਲਕ ਦੇ ਘਰੇ ਆ। ਬਾਕੀ ਲੇਖੇ ਜੋਖੇ ਵੀ ਇੱਥੇ ਹੋਈ ਜਾਂਦੇ ਆ, ਨਰਕ ਹੈ, ਸਵਰਗ ਹੈ, ਜੋ ਵੀ ਹੈ ਦਰਸ਼ਕੋ ਇੱਥੇ ਹੀ ਦੇਖਦੇ ਆ ਆਪਾਂ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਘਰੇ, ਕਿਉਂਕਿ ਆਪਾਂ ਪੈਂਡਾ ਤਾਂ ਬਹੁਤ ਦੂਰ ਦਾ ਕੱਢਿਆ ਏ। ਤੇ ਕਿਵੇਂ ਲੱਗਦੀ ਸਾਡੀ ਵੀਡੀਓ ਕਮੈਂਟ ਕਰਨਾ ਨਾ ਭੁੱਲਿਓ ਜੀ। ਤੇ ਜਿਹੜੇ ਸਾਡੇ ਨਵੇਂ ਦਰਸ਼ਕ ਹੈ, ਜਿਹੜੇ ਸਾਡੇ ਨਵੀਂ YouTube family ਆ, ਉਹਨਾਂ ਨੂੰ ਰਿਕੁਐਸਟ ਹੈ ਕਿ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ। ਤੇ ਅੱਜ ਦਾ ਬਲੌਗ ਆਪਾਂ ਇੱਥੇ ਕਰਨ ਲੱਗੇ ਹਾਂ ਜੀ ਸਮਾਪਤ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।